ਜਿੱਥੇ ਇੱਕ ਪਾਸੇ ਸੂਬੇ ਭਰ ਦੇ ਵਿੱਚ ਨਸ਼ੇ ਦਾ ਬੋਲਬਾਲਾ ਹੈ ਅਤੇ ਅਕਸਰ ਹੀ ਅਸੀਂ ਨੌਜਵਾਨਾਂ ਦੀਆਂ ਨਸ਼ੇ ਦੇ ਵਿੱਚ ਧੁੱਤ ਹੋਇਆਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਿਆਂ ਦੇਖਦੇ ਹਾਂ। ਪੰਜਾਬ ਦੇ ਵਿੱਚ ਨਸ਼ੇ ਦੇ ਵੱਧਦੇ ਰੁਝਾਨ ਦੇ ਚੱਲਦਿਆਂ ਉੜਤਾ ਪੰਜਾਬ ਅਤੇ ਹੋਰ ਕਈ ਫਿਲਮਾਂ ਵੀ ਬਣ ਚੁੱਕੀਆਂ ਹਨ। ਜੇਕਰ ਪੰਜਾਬ ਦੇ ਦੂਸਰੇ ਪੱਖ ਦੀ ਗੱਲ ਕੀਤੀ ਜਾਵੇ ਤਾਂ ਸੂਬੇ ਦੇ ਵਿੱਚ ਉਹਨਾਂ ਨੌਜਵਾਨਾਂ ਦੀ ਗਿਣਤੀ ਵੱਡੇ ਪੱਧਰ ਤੇ ਪਾਈ ਜਾਂਦੀ ਹੈ, ਜਿਨ੍ਹਾਂ ਨੇ ਪੰਜਾਬ ਅਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਗੱਲ ਕਰਨ ਜਾ ਰਹੇ ਹਾਂ ਸਰਹੱਦੀ ਤਹਿਸੀਲ ajnala ਦੇ ਇੱਕ ਨਿੱਜੀ ਸਕੂਲ ਦੀ। ਇਸ ਸਕੂਲ ਦੇ ਬੱਚਿਆਂ ਨੇ, ਜਿਨ੍ਹਾਂ ਦੀ ਉਮਰ ਅੱਠ ਸਾਲ ਤੋਂ ਪੰਦਰਾਂ ਸਾਲ ਹੈ, ਜਿਨ੍ਹਾਂ ਨੇ ਤਾਈਕਵਾਡੋ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਅਤੇ ਹੋਰ ਮੈਡਲ ਜਿੱਤ ਕੇ ਆਪਣੇ ਮਾਪਿਆਂ ਅਤੇ ਹਲਕੇ ਦਾ ਨਾਂ ਰੋਸ਼ਨ ਕੀਤਾ ਹੈ।
Viraj versus Samarjot Singh.
वो
Samarjot Pathankot versus Amritsar Abhishek red chest guard, Abhishek red chest guard, Viraj Viraj Samarjot.
ਦੋਵੇਂ ਬਾਹਰ ਚਲ ਗਏ ਇੱਕ ਇੱਕ ਪੈਰ ਤੋਂ। ਉਹ ਵਾਈਟ ਬੈਲਟ ਆ और वो ਬਲੈਕ ਬੈਲਟ ਹੈ।
ਇਸ ਬਾਰੇ ਜਾਣਕਾਰੀ ਦਿੰਦਿਆਂ ਚੈਂਪੀਅਨਸ਼ਿਪ ਖੇਡ ਕੇ ਗੋਲਡ ਮੈਡਲ ਜਿੱਤ ਕੇ ਆਏ ਉਪਿੰਦਰਜੀਤ ਸਿੰਘ ਨੇ ਦੱਸਿਆ, ਅਸੀਂ ਪਹਿਲਾਂ ਜ਼ਿਲ੍ਹੇ ਦੇ ਵਿੱਚੋਂ ਅਤੇ ਬਾਅਦ ਦੇ ਵਿੱਚ ਭਾਰਤ ਦੇ ਵਿੱਚੋਂ ਪਹਿਲੀ ਡਿਵੀਜ਼ਨ ਹਾਸਲ ਕੀਤੀ ਹੈ। ਉਹਨਾਂ ਅੱਗੇ ਦੱਸਿਆ ਕਿ ਅਸੀਂ ਇਸ ਗੇਮ ਦੇ ਨਾਲ ਤਿੰਨ ਸਾਲ ਤੋਂ ਜੁੜੇ ਹੋਏ ਹਾਂ। ਉਪਿੰਦਰ ਨੇ ਦੱਸਿਆ ਕਿ ਅਸੀਂ ਪਹਿਲਾਂ ਵੀ ਕਈ ਮੁਕਾਬਲੇ ਦੇ ਵਿੱਚ ਭਾਗ ਲਿਆ ਹੈ ਅਤੇ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਸਾਡਾ ਟੀਚਾ ਓਲੰਪਿਕ ਖੇਡਣਾ ਹੈ। ਉਪਿੰਦਰ ਨੇ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਹੈ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਗੇਮਾਂ ਦੇ ਨਾਲ ਜੁੜਨਾ ਚਾਹੀਦਾ ਹੈ। ਉਹਨਾਂ ਅੱਗੇ ਕਿਹਾ ਕਿ ਗੇਮ ਕਰਨ ਦੇ ਨਾਲ ਜਿੱਥੇ ਅਸੀਂ ਤੰਦਰੁਸਤ ਰਹਿੰਦੇ ਹਾਂ, ਉੱਥੇ ਹੀ ਜਦੋਂ ਅਸੀਂ ਵੱਡੇ ਲੈਵਲ ਤੇ ਮੈਡਲ ਜਿੱਤਦੇ ਹਾਂ ਤਾਂ ਸਰਕਾਰੀ ਨੌਕਰੀ ਮਿਲਣ ਦੇ ਚਾਂਸ ਵੀ ਹੁੰਦੇ ਨੇ। ਹੋਰ ਬੱਚਿਆਂ ਨੇ ਗੱਲਬਾਤ ਕਰਦਿਆਂ ਕੀ ਕੁਝ ਕਿਹਾ ਹੈ ਤੇ ਉਹਨਾਂ ਦੇ ਕੋਚ ਨੇ ਕੀ ਕੁਝ ਕਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਹੈ ਹਰਦੀਪ ਸਿੰਘ ਆ। ਮੈਂ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਟ੍ਰੇਨਿੰਗ ਦੇ ਰਿਹਾ ਬੱਚਿਆਂ ਨੂੰ ਤਿੰਨ ਸਾਲ ਤੋਂ। ਤਿੰਨ ਮੈਂ ਤਾਈਕਵਾਂਡੋ ਦਾ ਪਲੇਅਰ ਆ ਤੇ
ਕਾਹਦੇ ਕੋਚ ਹੈਗੇ ਤੁਸੀਂ? ਅੱਜ ਜਿਹੜੇ ਬੱਚੇ ਇੱਥੇ ਪਹੁੰਚੇ ਹੈਗੇ ਨੇ, ਤੁਸੀਂ ਇਹਨਾਂ ਦੇ ਨਾਲ ਆਏ ਹੋ, ਕਿਹੜੀ ਜਗ੍ਹਾ ਦੇ ਉੱਤੇ ਮੈਚ ਹੋਏ ਨੇ ਔਰ ਕਿਹੜੇ ਕਿਹੜੇ ਜਿਹੜੇ ਇਹਨਾਂ ਨੇ ਕੱਪ ਜਿੱਤੇ ਆ, ਕਿਹੜੇ ਮੈਡਲ?
ਪਹਿਲਾਂ ਡਿਸਟ੍ਰਿਕਟ ਪ੍ਰਮੋਟ ਹੋਏ ਸੀ, ਹਿੰਦੂ ਸਭਾ ਸਕੂਲ ਦੇ ਵਿੱਚ ਡਿਸਟ੍ਰਿਕਟ ਹੋਈ ਸੀ, ਉਹਦੇ ਵਿੱਚੋਂ ਬੱਚੇ ਨੇ ਕਾਫੀ ਗੋਲਡ ਮੈਡਲ ਜਿੱਤੇ ਸੀ। ਤੇ ਗਾਂਹ ਹੁਣ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚੋਂ ਵੀ ਸਾਡੇ ਬੱਚਿਆਂ ਦੇ ਦਸ ਮੈਡਲ ਆਏ ਨੇ ਗੋਲਡ ਮੈਡਲ। ਇਹਦੇ ਵਿੱਚੋਂ ਸਿਲਵਰ ਵੀ ਆ, ਬ੍ਰਾਊਨਸ ਵੀ ਆ ਤੇ ਕਾਫੀ ਟਾਈਮ ਤੋਂ ਜੁੜੇ ਪਏ ਨੇ ਬੱਚੇ। ਤੇ ਗਾਂਹ ਇੰਡੋ ਨੇਪਾਲ ਚੈਂਪੀਅਨਸ਼ਿਪ ਹੈਗੀ ਇੰਟਰਨੈਸ਼ਨਲ ਦੀ, ਉਹਦੇ ਵਿੱਚ ਬੱਚੇ ਸਿਲੈਕਟ ਹੋਏ ਨੇ।
ਭਾਜੀ, ਇਸ ਗੇਮ ਦੇ ਵਿੱਚ ਜੌਬ ਦੀ ਵੀ, ਸਰਕਾਰੀ ਜੌਬ ਦੀ ਵੀ ਓਪਰਚੁਨਿਟੀ ਹੈਗੀ?
ਹਾਂਜੀ, ਬਿਲਕੁਲ ਹੁੰਦੀ ਹੈ ਜੀ ਸਰਕਾਰੀ ਜੌਬ ਦੀ। ਉਹ ਬੱਚਾ ਕਾਲਜ ਲਾਈਨ ਦੇ ਵਿੱਚ ਜਦੋਂ ਇੰਟਰ ਕਾਲਜ ਖੇਡਦਾ ਵਾ ਜਾਂ ਆਲ ਇੰਡੀਆ ਲਾਉਂਦਾ ਵਾ ਜਾਂ ਫਸਟ ਸੈਕਿੰਡ ਬ੍ਰਾਊਨਸ ਪੋਜੀਸ਼ਨ ਲਿਆਂਦਾ ਵਾ, ਉਹਨੂੰ ਗਵਰਨਮੈਂਟ ਵੱਲੋਂ ਜੌਬ ਮਿਲਦੀ ਆ।
ਤਾਂ ਜਿਹੜੇ ਛੋਟੇ ਛੋਟੇ ਬੱਚੇ ਹੈਗੇ ਨੇ, ਕੀ ਲੱਗਦਾ ਤੁਹਾਨੂੰ ਕਿ ਇਹ ਇਹਨਾਂ ਨੂੰ ਤੁਸੀਂ ਕਿੱਥੋਂ ਤੱਕ ਲੈ ਕੇ ਜਾਣਾ ਚਾਹੁੰਦੇ ਹੋ?
ਛੋਟੇ ਛੋਟੇ ਬੱਚਿਆਂ ਨੂੰ ਤਾਂ ਅਸੀਂ ਲੈ ਕੇ ਜਾਵਾਂਗੇ, ਇੰਟਰਨੈਸ਼ਨਲ ਤੱਕ ਪ੍ਰਮੋਟ ਕਰਵਾਵਾਂਗੇ ਤੇ ਹੋ ਸਕੇ ਤਾਂ ਕਾਮਨਵੈਲਥ ਦੇ ਟ੍ਰਾਇਲ ਹੁੰਦੇ ਨੇ ਸਬ ਜੂਨੀਅਰ, ਜੂਨੀਅਰ, ਸੀਨੀਅਰ ਦੇ, ਉੱਥੋਂ ਤੱਕ ਵੀ ਪਹੁੰਚਾਵਾਂਗੇ।
ਕੀ ਨਾਮ ਹੈ ਤੁਹਾਡਾ?
ਸਰ ਪਰਮਜੀਤ ਸਿੰਘ।
ਕਿਹੜੇ ਸਕੂਲ ਪੜ੍ਹਦੇ ਹੋ?
Davinder international public school.
ਅਹ ਕਿਹੜੀ ਗੇਮ ਕੀਤੀ ਹੈ, ਕਿੱਥੋਂ ਅਹ ਕੀ ਜਿੱਤ ਪ੍ਰਾਪਤ ਕੀਤੀ ਤੁਸੀਂ?
ਅਸੀਂ ਟਾਈਕਾਂਡੋ ਗੇਮ ਕਰਦੇ ਹਾਂ। ਮੇਰਾ ਸੀ ਬੀ ਐਸ ਈ ਦੇ ਵਿੱਚ ਸੀ ਬੀ ਐਸ ਈ ਦੇ ਵਿੱਚ ਸੋਨੀਪਤ ਹਰਿਆਣੇ ਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਆਇਆ। ਤਿੰਨ ਸੌ ਸਕੂਲ ਉਹਦੇ ਵਿੱਚ ਆਇਆ ਸੀ, ਉਹਨਾਂ ਵਿੱਚੋਂ ਸਿਰਫ ਅੰਮ੍ਰਿਤਸਰ ਦੇ ਵਿੱਚੋਂ ਸਿਰਫ ਮੇਰਾ ਮੈਡਲ ਆਇਆ ਸੀ, ਬ੍ਰੌਂਜ਼ ਮੈਡਲ। ਹਾਂਜੀ।
ਔਰ ਟੋਟਲ ਕੁੱਲ ਤਿੰਨ ਸੌ ਸਕੂਲ ਸੀ?
ਹਾਂਜੀ।
ਉਹਨਾਂ 'ਚ ਤੁਹਾਡੇ ਸਕੂਲ ਦੇ ਵਿੱਚੋਂ ਤੁਸੀਂ ਅਹ ਜਿਹੜਾ
ਹਾਂਜੀ ਹਾਂਜੀ ਸਰ, ਹਾਂਜੀ।
ਸਰ, ਮੇਰਾ ਨਾਮ ਉਪਿੰਦਰਜੀਤ ਸਿੰਘ ਆ। ਆਪਾਂ ਦਵਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਸਟੂਡੈਂਟਸ ਆ ਤੇ ਅਸੀਂ ਟਾਈਕਵਾਂਡੋ ਗੇਮ ਦੇ ਨਾਲ ਜੁੜੇ ਹੋਏ ਆ।
ਕਿਹੜੀ ਗੇਮ ਦੇ ਵਿੱਚ ਜਿੱਤ ਗਏ?
ਅਸੀਂ ਟਾਈਕਵਾਂਡੋ ਦੇ ਡਿਸਟ੍ਰਿਕਟ ਕੱਪ ਖੇਲਿਆ, ਉਹਦੇ ਵਿੱਚ ਵੀ ਸਾਡੀ ਫਸਟ ਡਿਵੀਜ਼ਨ ਆਈ ਤੇ ਉਸ ਤੋਂ ਬਾਅਦ ਆਪਾਂ ਟਾਈਕਵਾਂਡੋ ਦਾ ਨੈਸ਼ਨਲ ਚੈਂਪੀਅਨਸ਼ਿਪ ਖੇਡੀ, ਉਸ ਦੇ ਵਿੱਚ ਵੀ ਆਲ ਓਵਰ ਇੰਡੀਆ ਸਾਡਾ ਫਸਟ ਡਿਵੀਜ਼ਨ ਆਈ ਹੈ।
ਕਿੰਨੇ ਸਾਲਾਂ ਤੋਂ ਇਸ ਗੇਮ ਦੇ ਵਿੱਚ ਹੋ?
ਸਾਨੂੰ ਤਿੰਨ ਸਾਲ ਹੋ ਗਏ ਇਸ ਗੇਮ ਵਿੱਚ।
ਤਾਂ ਇਸ ਤੋਂ ਪਹਿਲਾਂ ਵੀ ਕੰਪੀਟੀਸ਼ਨ ਲੜ ਚੁੱਕੇ ਹੋ?
ਹਾਂਜੀ, ਇਸ ਤੋਂ ਅ, ਪਿਛਲੇ ਸਾਲ ਵੀ ਆਪਾਂ ਕਾਫੀ ਕੰਪੀਟੀਸ਼ਨ ਜਿੱਤੇ ਹੋਏ ਆ, ਜਿਨ੍ਹਾਂ ਵਿੱਚ ਸਾਡਾ ਫਸਟ ਡਿਵੀਜ਼ਨ ਆਈ ਹੋਈ ਹੈ।
ਕੀ ਲੱਗਦਾ ਤੁਹਾਡਾ ਟਾਰਗੇਟ ਕੀ ਹੈ ਤੁਹਾਡਾ?
ਸਾਡਾ ਟਾਰਗੇਟ ਆ ਕਿ ਇੰਟਰਨੈਸ਼ਨਲ ਤੇ ਹੋਰ ਵੀ ਖੇਲੋ ਇੰਡੀਆ ਵਰਗੇ ਓਲੰਪਿਕਸ ਤੱਕ ਪਹੁੰਚਣਾ ਤੇ ਉਹਨਾਂ ਨੂੰ ਵਿਨ ਕਰਨਾ।
ਜਿਹੜੇ ਬੱਚਿਆਂ ਦਾ ਨਸ਼ਿਆਂ ਵੱਲ ਰੁਝਾਨ ਹੋ ਜਾਂਦਾ, ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੇਰਾ ਇਹੋ ਮੈਸੇਜ ਉਹਨਾਂ ਨੂੰ ਕਨਵੇ ਕਰਨਾ ਚਾਹੂੰਗਾ ਕਿ ਉਹਨਾਂ ਨੂੰ ਉਹਨਾਂ ਚੀਜ਼ਾਂ ਨੂੰ ਛੱਡ ਕੇ ਸਗੋਂ ਸਪੋਰਟਸ ਵਿੱਚ ਪਾਰਟ ਲੈਣਾ ਚਾਹੀਦਾ, ਜਿਨ੍ਹਾਂ ਨਾਲ ਪੰਜਾਬ ਤੇ ਆਪਣੇ ਇੰਡੀਆ ਨੂੰ ਸਪੋਰਟ ਕਰ ਸਕਣ।
ਗੇਮ ਕਰਨ ਦੇ ਬੈਨੀਫਿਟਸ ਕੀ ਕੀ ਹੁੰਦੇ ਨੇ?
ਗੇਮ ਦੇ ਬੈਨੀਫਿਟਸ ਜਿੱਦਾਂ ਕਿ ਆਪਾਂ ਫਿਜ਼ੀਕਲੀ ਫਿਟ ਰਹਿ ਸਕਦੇ ਹਾਂ ਤੇ ਇਸ ਦੀ ਸਪੋਰਟਸ ਦੇ ਨਾਲ ਸਾਨੂੰ ਕਈ ਵਾਰ ਜਿਹੜੀ ਸਰਕਾਰੀ ਜਿਹੜੀਆਂ ਗਵਰਨਮੈਂਟ ਜੌਬਸ ਆ, ਉਹ ਵੀ ਮਿਲ ਜਾਂਦੀਆਂ ਨੇ।
ਤੁਸੀਂ ਵੀ ਜੌਬ ਲੈਣਾ ਚਾਹੁੰਦੇ ਹੋ?
ਜ਼ਰੂਰ, ਜੇ ਕਦੀ ਮਿਲੇ ਤੇ ਜ਼ਰੂਰ।
ਮੇਰਾ ਨਾਮ ਮਨਮੀਤ ਹੈ।
ਕਿਹੜੇ ਸਕੂਲ ਪੜ੍ਹਦੇ ਹੋ?
ਦਵਿੰਦਰਾ international public school.
ਕਿਹੜੀ ਗੇਮ ਕਰਦੇ ਹੋ?
ਟਾਈਕਵਾਂਡੋ।
ਕਿੰਨੇ ਸਾਲਾਂ ਤੋਂ ਕਰਦੇ ਹੋ?
ਤਿੰਨ ਸਾਲ ਤੋਂ ਗੇਮ ਕਰ ਰਹੀ ਹਾਂ।
ਐਤਕੀ ਕਿਹੜੇ ਕੱਪ ਦੇ ਵਿੱਚ ਪਾਰਟਿਸਿਪੇਟ ਕੀਤਾ, ਕਿਹੜੇ ਕੰਪੀਟੀਸ਼ਨ 'ਚ ਪਾਰਟਿਸਿਪੇਟ ਕੀਤਾ ਔਰ ਕੀ ਵਿਨ ਕੀਤਾ ਤੁਸੀਂ?
ਅਸੀਂ ਨੈਸ਼ਨਲ, ਪੂਰੇ ਇੰਡੀਅਨ ਨੈਸ਼ਨਲ ਖੇਡੇ ਹਾਂ ਤੇ ਗੋਲਡ ਵਿਨ ਕੀਤਾ।
ਦੇਖਿਆ ਜਾਂਦਾ ਹੈ ਕਿ ਜਿਹੜੇ ਮਾਪੇ ਨੇ ਉਹ ਲੜਕੀਆਂ ਨੂੰ ਗੇਮਸ ਦੇ ਵਿੱਚ ਨਹੀਂ ਪਾਉਂਦੇ, ਤੁਸੀਂ ਗੇਮ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਪੇਰੈਂਟਸ ਦਾ ਮੇਰੇ ਵੱਲ ਪੂਰਾ ਸਪੋਰਟ ਹੈ। ਉਹ ਕਹਿੰਦੇ ਨੇ ਕਿ ਜੇ ਤੁਸੀਂ ਗੇਮ ਕਰਨਾ ਚਾਹੁੰਦੇ ਹੋ ਤੇ ਪੂਰੀ ਆਪਣੇ ਦਿਲੋਂ ਗੇਮ ਕਰੋ ਤੇ ਹਰ ਇੱਕ ਅ, ਜਿਹੜੀ ਗੇਮ ਹੈ ਵਿਨ ਕਰੋ।
ਹੂੰ ਕਿੰਨੀ ਕੁ ਸਪੋਰਟ ਹੈ? ਮ- ਮੰਮਾ ਜਿਆਦਾ ਸਪੋਰਟ ਕਰਦੇ ਕਿ ਪਾਪਾ ਜਿਆਦਾ ਸਪੋਰਟ?
ਪਾਪਾ ਜ਼ਿਆਦਾ ਸਪੋਰਟ ਕਰਦੇ।
ਮੰਮਾ ਨਹੀਂ ਸਪੋਰਟ ਕਰਦੇ?
ਨਹੀਂ, ਕਰਦੇ ਨੇ ਮਤਲਬ, ਪਰ ਪਾਪਾ ਜ਼ਿਆਦਾ ਕਰਦੇ।
ਚਲੋ ਫਿਰ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਲੜਕੀਆਂ ਦੇ ਪੇਰੈਂਟਸ ਨੂੰ ਜਿਹੜੇ ਆਪਣੀ ਲੜਕੀਆਂ ਨੂੰ ਐਜੂਕੇਸ਼ਨ ਤੋਂ ਵੀ ਦੂਰ ਰੱਖਦੇ ਆ ਤੇ ਗੇਮਸ ਤੋਂ ਵੀ ਦੂਰ ਰੱਖਦੇ ਆ?
ਅੱਜ ਕੱਲ੍ਹ ਲੜਕੀਆਂ ਹਰ ਕੁ ਹਰ ਇੱਕ ਚੀਜ਼ ਕਰ ਸਕਦੀਆਂ ਨੇ ਅਤੇ ਪੇਰੈਂਟਸ ਨੂੰ ਇਹੀ ਹੈ ਕਿ ਆਪਣੇ ਬੱਚਿਆਂ ਨੂੰ ਹਰ ਹਰ ਇੱਕ ਚੀਜ਼ 'ਚ ਅੱਗੇ ਕਰਨਾ ਚਾਹੀਦਾ ਹੈ।
ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮੈਂ ਤਾਈਕਵਾਂਡੋ ਦੀ ਕੋਚ ਬਣਨਾ ਚਾਹੁੰਦੀ ਅਤੇ ਬਹੁਤ ਅੱਗੇ ਜਾਣਾ ਚਾਹੁੰਦੀ ਹਾਂ ਗੇਮ 'ਚ।
ਤੁਹਾਡਾ?
Sargun Singh.
ਕਿਹੜੇ ਸਕੂਲ ਪੜ੍ਹਦੇ ਹੋ?
Davinder International Public School.
Game ਕਿਹੜੀ ਕਰਦੇ ਹੋ?
ਟਾਈਕਵਾਂਡੋ।
ਇਸ ਵਾਰ ਕਿਹੜੀ ਕੰਪੀਟੀਸ਼ਨ ਕਿੱਥੇ ਹੋਇਆ ਤੇ ਤੁਸੀਂ ਕੀ ਵਿਨ ਕੀਤਾ?
ਇਸ ਵਾਰੀ ਸਾਡਾ ਹੋਇਆ ਅੰਮ੍ਰਿਤਸਰ ਦੇ ਨਿਵਾਸ ਵਿੱਚ, ਹੋਟਲ ਵਿੱਚ, ਤੇ ਅਸੀਂ ਗੋਲਡ ਮੈਡਲ ਪਰਚੇ ਗੋਲਡ ਮੈਡਲ ਸਾਨੂੰ ਮਿਲਿਆ ਨੈਸ਼ਨਲ ਦੇ ਵਿੱਚ।
ਹੂੰ ਇਹ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ ਜੀ।
ਹੂੰ ਤੇ ਪਾਰਟੀ ਪੂਰਟੀ ਕਰਨੀ ਹੁਣ ਆਪਾਂ?
ਸ਼ਾਇਦ, ਹਾਂਜੀ।
ਤਾਂ ਇਸ ਤੋਂ ਪਹਿਲਾਂ ਵੀ ਕੋਈ ਕੰਪੀਟੀਸ਼ਨ ਖੇਡਿਆ ਤੁਸੀਂ?
ਹਾਂਜੀ, ਅਸੀਂ ਡਿਸਟ੍ਰਿਕਟ, ਨੈਸ਼ਨਲ, ਇੰਟਰਨੈਸ਼ਨਲ ਖੇਡਿਆ ਹੋਇਆ ਜੀ।
ਅੱਛਾ, ਉਹ 'ਚੋਂ ਵੀ ਜਿੱਤੇ ਹੋ ਤੁਸੀਂ?
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਸਾਢੇ ਨੌ ਸਾਲ।
ਹੂੰ, ਕੀ ਬਣਨਾ ਚਾਹੁੰਦੇ ਹੋ?
ਅਸੀਂ ਟਾਈਕਵਾਂਡੋ ਦੇ ਇੱਕ ਬੈਸਟ ਪਲੇਅਰ ਬਣਨਾ ਚਾਹੁੰਦੇ ਹਾਂ।
ਹੂੰ, ਤਾਂ ਘਰੋਂ ਪੂਰੀ ਸਪੋਰਟ ਹੈ?
ਹਾਂਜੀ।
ਮੰਮੀ ਪਾਪਾ ਦੀ ਪੂਰੀ ਸਪੋਰਟ ਹੈ?
ਹਾਂਜੀ।
ਤੁਹਾਡੇ ਬ੍ਰਦਰ ਵੀ ਗੇਮ ਕਰਦੇ ਆ?
ਹਾਂਜੀ।
ਤਾਂ ਫਿਰ ਬ੍ਰਦਰ ਕੋਲੋਂ ਸਪੋਰਟ ਲੈਂਦੇ ਹੋ, ਉਹਨਾਂ ਕੋਲੋਂ ਸਿੱਖਦੇ ਹੋ ਟੈਕਨੀਕਸ?
ਹਾਂਜੀ।
ਤੇ ਕੋਚ ਸਾਹਿਬ ਜਿਹੜੇ ਆ, ਉਹ ਕਿੰਨਾ ਕੁ ਵਧੀਆ ਤਰੀਕੇ ਨਾਲ ਸਮਝਾਉਂਦੇ ਆ?
ਬਹੁਤ ਵਧੀਆ।
ਝਿੜਕਾ ਵੀ ਦਿੰਦੇ ਜਦੋਂ ਨਹੀਂ ਸਮਝ ਆਉਂਦੀ?
ਹਾਂਜੀ।
ਹੂੰ।
ਹਾਂਜੀ, ਥੋੜ੍ਹੀ ਜਿਹੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.